ਦੀ ਜਿਹੜੀ ਸੈਨਾ ਸੀ, ਉਹਨਾਂ ਨੂੰ ਤੁਸੀਂ ਤਿੰਨ ਪਹਿਰਾਂ 'ਚ ਮਿੱਟੀ 'ਚ ਮਿਲਾ ਕੇ ਰੱਖ ਦਿੱਤਾ। ਇਹ ਭਗਤ ਥੋੜਾ ਇਦਾਂ ਕਰਦੇ ਕਹਿੰਦਾ, ਪਰ ਇਹਨੂੰ ਇਹ ਨਹੀਂ ਪਤਾ ਭਗਤ ਦੇ ਜੇ ਹੱਥ 'ਚ ਮਾਲਾ ਏ, ਲੋੜ ਪੈਣ ਤੇ ਖੰਡਾ ਵੀ ਆ ਜਾਂਦਾ ਹੈ। ਜੇ ਬਾਬਾ ਦੀਪ ਸਿੰਘ ਨੇ ਆਪਣੇ ਹੱਥ 'ਚ ਕਲਮ ਪਕੜੀ ਹੈ ਨਾ ਜੀ, ਚਾਰ ਸਰੂਪ ਆਪਣੇ ਹੱਥੀਂ ਲਿਖਣਾ ਕੀਤੇ, ਭਗਤੀ ਕੀਤੀ, ਬੰਦਗੀ ਕੀਤੀ, ਤੇ ਕਹਿੰਦੇ ਉਸ ਹੱਥ ਵਿੱਚ ਫਿਰ ਖੰਡਾ ਵੀ ਆਇਆ। ਕਲਮ ਵੀ ਬੜੀ ਰੀਝ ਨਾਲ ਚਲਾਈ, ਭਗਤੀ ਵੀ ਬੜੀ ਰੀਝ ਨਾਲ ਪ੍ਰੇਮ ਨਾਲ ਕੀਤੀ, ਤੇ ਖੰਡਾ ਵੀ ਬੜੀ ਰੀਝ ਨਾਲ ਵਾਹਿਆ, ਫਿਰ ਵੈਰੀਆਂ ਦੇ ਲਾਹੂ ਲਾਹ ਦਿੱਤੇ। ਮਾਰਕ ਇਹ ਕਹਿੰਦਾ ਵੀ ਭਗਤ, ਇਹ ਭਗਤ ਕਿਵੇਂ ਹੋ ਗਏ ਤੁਸੀਂ? ਤੁਸੀਂ ਤਾਂ